ਇਹ ਹੈ ਜੀ 15ਵੀਂ ਪੌੜੀ ਦੀ ਚੌਥੀ ਪੰਕਤੀ, ਮੰਨੈ Nanak ਭਵੇ ਨਾ ਭਿਖ। ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ Nanak ਭਵਹਿ ਨਾ ਭਿਖ। ਭਾਵ ਉਹ ਮਨੁੱਖ, Guru Nanak ਦੇਵ ਜੀ ਮਹਾਰਾਜ ਆਪਣੇ ਆਪ ਨਾਲ ਗੱਲ ਕਰ ਰਹੇ ਨੇ, ਆਪਣੇ ਮਨ ਨਾਲ ਗੱਲ ਕਰ ਰਹੇ ਨੇ, ਆਪਣੇ ਮਨ ਨੂੰ ਦੱਸ ਰਹੇ ਨੇ ਵੀ ਹੇ ਮੇਰੇ ਮਨਾ, ਜੇਕਰ ਤੂੰ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਸਮਝ ਕੇ ਮੰਨ ਲਵੇਂ, ਉਸ ਦੀ ਰਜ਼ਾ ਨੂੰ ਮੰਨ ਲਵੇਂ। ਭਵੇ ਹੁੰਦਾ ਜੀ ਫਿਰਦੇ ਰਹਿਣਾ, ਭਵਹਿ ਭਵ ਸਾਗਰ ਦੀ ਵੀ ਆ ਜਾਂਦੇ ਆ, ਨੰਨਾ ਆ ਗਿਆ ਜੀ ਭਾਵ ਨਾ ਨਹੀਂ। ਭਿੱਖ ਹੁੰਦਾ ਜੀ ਭਿੱਖਿਆ ਮੰਗਣੀ ਜਾਂ ਚੱਕਰਾਂ ਵਿੱਚ ਪੈ ਜਾਣਾ, ਠੀਕ ਹੈ ਜੀ। ਥਾਂ ਥਾਂ 'ਤੇ ਜਿਹੜਾ ਭਿੱਖਿਆ ਮੰਗਦੇ ਰਹਿੰਦੇ, ਜਿਹੜੇ ਜਿਵੇਂ ਪਿੰਡਾਂ ਵਿੱਚ ਆਉਂਦੇ ਨੇ ਜੀ, ਆਪਾਂ ਦੇਖਦੇ ਹਾਂ ਭਿੱਖਿਆ ਮੰਗਣ ਦੇ ਲਈ, ਦਾਨ ਮੰਗਣ ਦੇ ਲਈ, ਜਾਂ ਜਿਹੜੇ ਭਿਖਾਰੀ ਹੈ ਜਿਵੇਂ ਉਹ ਦਰ-ਬਦਰ ਫਿਰਦੇ ਆ। ਇਸ ਪੰਕਤੀ ਦੇ ਅਰਥ ਬੜੇ ਡੂੰਘੇ ਨੇ ਜੀ। ਬਾਣੀ ਦੇ ਵੈਸੇ ਹੈ ਤਾਂ ਹਰ ਪੰਕਤੀ ਦੇ ਅਰਥ ਬੜੇ ਡੂੰਘੇ, ਪਰ ਇਹ ਸੋਚਣ ਲਈ ਮਜਬੂਰ ਕਰ ਦੇਗੀ ਜੀ ਤੁਹਾਨੂੰ ਪੰਕਤੀ। ਮੰਨੈ Nanak ਭਵਹਿ ਨਾ ਭਿਖ। ਮੇਰਾ Nanak ਆਖਦਾ ਵੀ ਮੇਰਿਆ ਮਨਾ, Guru Nanak ਆਖਦਾ ਆਪਣੇ ਮਨ ਨੂੰ ਵੀ ਹੇ ਮਨਾ, ਜੇ ਤੂੰ ਉਸ ਪ੍ਰਭੂ ਪਰਮਾਤਮਾ ਨੂੰ ਸਮਝ ਕੇ ਉਸ ਦੀ ਗੱਲ ਮੰਨ ਲਵੇਂਗਾ, ਫਿਰ ਪਤਾ ਕੀ ਹੋਊਗਾ? ਤੈਨੂੰ ਦਰ-ਬਦਰ ਮੰਗਣਾ ਨਹੀਂ ਪੈਣਾ, ਤੈਨੂੰ ਦਰ-ਬਦਰ ਮੰਗਣਾ ਨਹੀਂ ਪੈਣਾ। ਹੁਣ ਦਰ-ਬਦਰ ਕਿਹੜਾ ਜੀ? ਆਪਾਂ ਕਹਿੰਦੇ ਜੀ ਇਹ ਬਾਬੇ ਦਾ ਡੇਰਾ ਆ ਗਿਆ, ਇਹ ਸ਼ਹੀਦਾਂ ਦੀ ਜਗ੍ਹਾ ਆ ਗਈ, ਠੀਕ ਹੈ ਜੀ। ਪ੍ਰੋਬਲਮ ਇਹ ਨਹੀਂ ਕਿ ਉਹ ਸਹੀ ਨਹੀਂ ਜਾਂ ਗਲਤ ਨਹੀਂ, ਜੋ ਹੈ ਜੀ ਸਭ ਕੁਝ ਸਹੀ ਆਪਣੇ ਆਪ 'ਤੇ ਹੈ, ਸਭ ਕੁਝ ਹੁੰਦਾ ਜੀ ਦੁਨੀਆ 'ਤੇ, ਪਤਾ ਨਹੀਂ ਕੀ ਕੀ ਹੈ, ਪ੍ਰਭੂ ਪਰਮਾਤਮਾ ਜਾਣਦਾ। ਪਰ ਮਨੁੱਖ ਨੂੰ ਚਲੋ ਇੱਕ ਸਵਾਲ ਪੁੱਛਦਾ ਜੀ, ਜੇਕਰ ਕਿਸੇ ਡੇਰੇ ਵਿੱਚ ਜਾਂਦੇ ਹਾਂ, ਠੀਕ ਹੈ, ਉਹ ਵੱਡਾ ਹੈ ਡੇਰੇ ਦਾ ਮੁਖੀ ਜਾਂ ਪਰਮਾਤਮਾ ਵੱਡਾ ਹੈ? ਮੁੱਕਦੀ ਗੱਲ ਹੈ ਜੀ, ਇਹ ਸੋਚ ਕੇ ਦੇਖੋ, ਸਭ ਤੋਂ ਵੱਡਾ ਕੌਣ ਹੈ ਜੀ? ਆਪਾਂ ਕਹਿੰਦੇ ਸਭ ਤੋਂ ਵੱਡਾ ਸਤਿਗੁਰੂ Nanak, ਜਿਨ ਕਲ ਰਾਖੀ ਮੇਰੀ, ਠੀਕ ਹੈ ਜੀ। ਮਾਫ ਕਰਨਾ ਜੀ, Guru Nanak ਦੇ ਉੱਪਰ ਵੀ ਇੱਕ ਰੱਬ ਹੈ, ਜਿਸ ਰੱਬ ਦੀ ਗੱਲ Guru Nanak ਕਰ ਰਹੇ ਨੇ। ਇਹ ਵਾਰ ਆਉਂਦੀ ਹੈ ਜੀ, ਇਹ ਜਿਹੜੀ ਵਾਰ ਹੈ ਇਹ ਮੈਨੂੰ ਲੱਗਦਾ ਭਾਈ ਗੁਰਦਾਸ ਜੀ ਦੀ ਹੈ ਜੀ। ਉਹਨਾਂ ਨੂੰ ਇੰਝ ਮਹਿਸੂਸ ਹੁੰਦਾ ਕਿ ਜ਼ਿੰਦਗੀ ਵਿੱਚ, ਦੁਨੀਆ ਦੇ ਵਿੱਚ ਜੇ ਕੋਈ ਸਭ ਤੋਂ ਵੱਡਾ ਹੈ, ਸਭ ਤੋਂ ਉੱਚਾ ਹੈ, ਉਹ Guru Nanak ਦਾ ਦਰ ਹੈ, ਉਹ Guru Nanak ਹੈ, ਕਿਉਂਕਿ Guru Nanak ਹੀ ਰੱਬ ਦਾ ਰੂਪ ਹੈ, ਠੀਕ ਹੈ, ਪੈਗੰਬਰ ਹੈ Guru Nanak. ਇਸ ਲਈ ਜਦੋਂ ਅਸੀਂ ਮੰਨਦੇ ਹਾਂ ਜੀ, ਅਸੀਂ ਕਈ ਵਾਰ, ਮੈਂ ਖੁਦ ਵੀ ਗੁਰੂਆਂ ਨੂੰ ਰੱਬ ਮੰਨਦਾ ਜੀ, ਠੀਕ ਹੈ, ਪਰ ਜਦੋਂ ਸਮਝਣਾ ਅਤੇ ਮੰਨਣਾ ਇਹ ਦੋ ਵੱਖਰੀਆਂ ਚੀਜ਼ਾਂ ਹੁੰਦੀਆਂ ਜੀ।
ਹਾਂਜੀ, Guru Nanak ਹੁਣ ਇੱਥੇ ਬੈਠੇ ਜੀ ਪਰਮਾਤਮਾ ਨਾਲ ਗੱਲ ਕਰ ਰਹੇ ਨੇ। ਇਹ ਜਪੁ ਜੀ ਸਾਹਿਬ ਹੈ ਜੀ, ਇਹ Guru Nanak ਦੇਵ ਜੀ ਦਾ ਹੀ ਲਿਖਿਆ ਹੋਇਆ, ਜਿਸ ਨੂੰ ਮੈਂ ਕਹਿੰਦਾ ਵੀ ਉਹ ਰੱਬ ਰੂਪ ਨੇ। ਇਹ ਪਰਮਾਤਮਾ ਨਾਲ ਗੱਲ ਕਰ ਰਹੇ ਨੇ। Guru Nanak ਦੇਵ ਜੀ ਕਹਿ ਰਹੇ ਨੇ ਕਿ ਮੇਰੇ ਤੋਂ ਉੱਪਰ ਸਭ ਤੋਂ ਵੱਡਾ, ਮੇਰੇ ਤੋਂ ਉੱਪਰ ਪਰਮਾਤਮਾ ਹੈ ਜੀ। ਹੁਣ ਸ਼ਬਦ ਆਉਂਦਾ, ਵਾਰ ਆਉਂਦੀ ਭਾਈ ਗੁਰਦਾਸ ਜੀ, ਸਭ ਤੋਂ ਵੱਡਾ ਸਤਿਗੁਰੂ Nanak. ਹੁਣ ਆਪਾਂ ਇਹ ਕਹਿੰਦੇ ਵੀ ਦੁਨੀਆ 'ਚ ਸਭ ਤੋਂ ਵੱਡੇ Guru Nanak ਨੇ, ਪਰ Guru Nanak ਦੇਵ ਜੀ ਮਹਾਰਾਜ ਆਪਣੇ ਆਪ ਨੂੰ ਨੀਵਾਂ ਕਹਿੰਦੇ ਨੇ, Nanak ਨੀਚ ਕਹੇ ਵਿਚਾਰ, ਵੀ ਵਾਰਿਆ ਨਾ ਜਾਵਾਂ, ਹੇ ਮੇਰੇ ਰੱਬ ਜੀ, ਮੈਂ ਤੇਰੇ ਤੋਂ ਇੱਕ ਵਾਰ ਵੀ ਰੱਬ, ਜੇ ਆਪਾਂ ਕਹੀਏ ਨਾ ਵੀ ਆਹ Guru Nanak ਨੇ ਜੀ, Guru Nanak, ਅਤੇ Guru Nanak ਦੇ ਉੱਪਰ ਜੇ ਹੈਗਾ ਨਾ ਜੀ, ਉਹ ਹੈ ਰੱਬ। ਇਹ ਰੱਬ ਦੇ ਥੱਲੇ ਹੀ ਹੈ ਜੀ, ਰੱਬ ਦੇ ਥੱਲੇ ਨੇ। Guru Nanak ਵੀ ਇਹਦੇ ਥੱਲੇ ਨੇ ਜੀ, ਗੁਰੂ ਗੋਬਿੰਦ Singh ਵੀ ਇਹਦੇ ਥੱਲੇ ਨੇ ਜੀ, ਰਾਮ ਵੀ ਇਹਦੇ ਥੱਲੇ ਹੈ ਜੀ, ਮੁਹੰਮਦ ਸਾਹਿਬ ਵੀ ਇਹਦੇ ਥੱਲੇ ਨੇ ਜੀ, ਈਸਾ ਮਸੀਹ ਜੀ ਨੂੰ ਜੀਸਸ ਕਹਿ ਦਿੰਦੇ ਆ, ਉਹ ਵੀ ਇਹਦੇ ਥੱਲੇ ਨੇ। ਸਭ ਤੋਂ ਉੱਪਰ ਜਿਹੜਾ ਹੈ, ਸਭ ਤੋਂ ਉੱਪਰ ਉਹ ਹੈ ਜੀ ਰੱਬ, ਉਹ ਹੈ ਪ੍ਰਭੂ ਪਰਮਾਤਮਾ। ਠੀਕ ਹੈ ਜੀ। ਹੁਣ ਗੁਰੂਆਂ ਤੋਂ ਥੱਲੇ ਜਿਹੜੇ ਨੇ, ਹੁਣ ਆਪਾਂ ਕੀ ਕੀਤਾ ਜੀ, ਗੁਰੂਆਂ ਤੋਂ ਬਾਅਦ ਸਿੱਖ ਧਰਮ ਦੇ ਵਿੱਚ ਕੀ ਹੋਇਆ ਜੀ, ਡੇਰੇ ਬਣ ਗਏ ਜੀ, ਸ਼ਹੀਦਾਂ ਦੇ ਬਣ ਗਈਆਂ ਜਗ੍ਹਾ। ਸ਼ਹੀਦ ਵੀ ਕਹਿਣਗੇ ਕੌਣ ਹੈ ਜੀ, ਸਿੱਖਾਂ ਚੋਂ ਹੋਏ ਆ ਸ਼ਹੀਦ, ਡੇਰੇ ਬਣ ਗਏ ਜੀ। ਠੀਕ ਹੈ। ਹੋਰ ਮੜ੍ਹੀ ਮਸਾਣਾ ਬਣ ਗਈਆਂ ਜੀ। ਜਠੇਰੇ ਕਿਹੜੇ ਹੁੰਦੇ ਆ ਜੀ? ਅੱਗੇ ਪੁਰਾਣੇ ਜ਼ਮਾਨੇ ਵਿੱਚ 5-5 7-7 ਨਿਆਣੇ ਹੋ ਜਾਂਦੇ ਸੀ ਜੀ, ਜ਼ਮੀਨ ਜਾਇਦਾਦਾਂ ਘੱਟ ਹੁੰਦੀਆਂ ਸੀ, ਸਭ ਨੂੰ ਛੋਟੇ ਦਾ ਵਿਆਹ ਕਰ ਦਿੰਦੇ ਹੁੰਦੇ ਸੀ ਜੀ, ਅਤੇ ਜਿਹੜੇ ਵੱਡੇ ਹੁੰਦੇ ਸੀ ਜਿਹਨੂੰ ਜੇਠ ਕਹਿ ਦਿੰਦੇ ਆ, ਛੋਟੇ ਦੇ ਜੇਠ ਲੱਗੇ, ਉਹ ਕੁਆਰੇ ਰਹਿ ਜਾਂਦੇ ਸੀ। ਜਦੋਂ ਮਰ ਜਾਂਦੇ ਸੀ ਤਾਂ ਕਿ ਇਹ ਲੋਕਾਂ ਦਾ ਮੰਨਣਾ ਸੀ ਕਿਤੇ ਭੂਤ ਪ੍ਰੇਤ ਬਣ ਕੇ ਉਹ ਜਨਾਨੀ ਨੂੰ ਤੰਗ ਨਾ ਕਰਨ, ਉਹ ਕੁੜੀ ਨੂੰ ਤੰਗ ਨਾ ਕਰਨ ਜਿਹੜੀ ਵਿਆਹ ਕੇ ਘਰੇ ਆਈ ਆ। ਤਾਂ ਕੀ ਕਰਦੇ ਸੀ ਜੀ, ਖੇਤਾਂ ਵਿੱਚ ਬਾਹਰ ਜਗ੍ਹਾ ਬਣਾ ਦਿੰਦੇ ਹੁੰਦੇ ਸੀ ਵੀ ਆਹ ਲਓ ਜੀ ਤੁਹਾਡੇ ਬੈਠਣ ਦੀ ਜਗ੍ਹਾ ਇੱਥੇ ਆ, ਤਾਂ ਜੋ ਤੁਸੀਂ ਕੁੜੀ ਨੂੰ ਤੰਗ ਨਾ ਕਰਿਓ, ਕੁੜੀ ਨਾਲ ਛੇੜਖਾਨੀ ਨਾ ਕਰਿਓ। ਇਹ ਜਗ੍ਹਾ ਬਣਦੀ ਬਣਦੀ ਇੰਨੀ ਮਸ਼ਹੂਰ ਹੋ ਗਈ ਕਿ ਜਠੇਰੇ ਬਣ ਗਏ ਜੀ। ਹਰ ਘਰ ਦੇ ਵਿੱਚ, ਤਕਰੀਬਨ ਹਰ ਘਰ ਤਾਂ ਨਹੀਂ, ਬਹੁਤੇ ਘਰਾਂ ਦੇ, ਪਿੰਡਾਂ ਦੇ, ਉਹਨਾਂ ਦੇ ਖੇਤਾਂ ਵਿੱਚ ਜਠੇਰਿਆਂ ਦੀ ਜਾਂ ਕੀ ਕਹਿੰਦੇ Singh ਸ਼ਹੀਦਾਂ ਦੀ ਜਗ੍ਹਾ ਬਣੀ ਵੀ ਹੈ ਜੀ। ਕੀ ਹੁੰਦਾ ਜੀ, ਕਿਸੇ ਚੀਜ਼ ਨੂੰ ਜੇਕਰ ਤੁਸੀਂ ਕਾਫੀ ਸਮਾਂ ਉਸਦੀ ਬੰਦਗੀ ਭਜਨ ਕਰਨ ਲੱਗ ਜਾਓ, ਉਸਨੂੰ ਪ੍ਰਾਰਥਨਾ ਕਰਨ ਲੱਗ ਜਾਓ, ਕੁਝ ਨਾ ਕੁਝ ਸ਼ਕਤੀਆਂ ਆ ਜਾਂਦੀਆਂ ਜੀ। ਇਹ ਮੇਰਾ ਮੰਨਣਾ ਹੈ ਜੀ, ਹੁੰਦੇ ਆ। ਪਰ ਕੋਸ਼ਿਸ਼ ਕੀ ਸੀਗੀ, ਗੁਰੂ ਸਾਹਿਬਾਨ ਸਾਨੂੰ ਕਹਿੰਦੇ ਆ, ਹੁਣ ਜਿਹੜੇ ਸ਼ਹੀਦ ਨੇ ਜਾਂ ਜਿਹੜੇ ਜਠੇਰੇ ਨੇ ਜਾਂ ਜਿਹੜੇ ਕਹਿੰਦੇ ਵੀ ਗੁਰੂਆਂ ਤੋਂ ਅੱਗੇ ਵੰਸ਼ ਚੱਲ ਕੇ ਗੁਰੂਆਂ ਦੇ ਅੱਗੇ ਜਿਵੇਂ ਕਹਿੰਦੇ ਆ ਆਪਣੇ ਹੈਗੇ ਨੇ ਜੀ, ਆਉਂਦੀ ਆ ਵੰਸ਼ ਉਹਨਾਂ ਦੇ ਨੇ ਜੀ, ਅਤੇ ਉਹਨਾਂ ਤੋਂ ਉੱਪਰ ਤਾਂ ਫਿਰ ਗੁਰੂ ਸਾਹਿਬਾਨ ਹੋਏ ਨਾ।
ਗੁਰੂ ਸਾਹਿਬਾਨਾਂ ਤੋਂ ਉੱਪਰ ਪ੍ਰਭੂ ਪਰਮਾਤਮਾ ਹੋਇਆ। ਇਹ ਪ੍ਰਭੂ ਪਰਮਾਤਮਾ ਤੋਂ ਉੱਪਰ ਕੁਛ ਨਹੀਂ ਹੈ ਜੀ, ਸਭ ਤੋਂ ਉੱਪਰ ਰੱਬ ਹੈ। ਇਸ ਲਈ ਗੁਰੂ ਮਹਾਰਾਜ ਕਹਿੰਦੇ ਨੇ, ਇਹ ਕਿਤੇ ਪਹਿਲਾਂ ਸ਼ਹੀਦਾਂ ਦੇ ਦਰ 'ਤੇ ਜਾਣਾ, ਇੱਥੋਂ ਨਹੀਂ ਕੁਛ ਮਿਲਿਆ, ਫਿਰ ਪਹਿਲੇ ਬਾਬੇ ਦੇ ਡੇਰੇ 'ਤੇ ਚਲੇ ਗਏ, ਉੱਥੋਂ ਨਹੀਂ ਮਿਲਿਆ, ਦੂਜੇ ਬਾਬੇ ਦੇ ਡੇਰੇ 'ਤੇ ਚਲੇ ਗਏ, ਉੱਥੇ ਨਹੀਂ ਮਿਲਿਆ, ਤੀਜੇ ਬਾਬੇ ਦੇ ਡੇਰੇ 'ਤੇ ਚਲੇ ਗਏ, ਫਿਰ ਕਿਸੇ ਗੁਰਦੁਆਰੇ ਚਲੇ ਗਏ, ਕਿਤੇ ਕਿਸੇ ਮੰਦਰ ਚਲੇ ਗਏ, ਕਿਤੇ ਕਿਸੇ ਮਸਜਿਦ ਚਲੇ ਗਏ, ਕਿਤੇ ਕਿਸੇ ਪੀਰਾਂ ਦੀ ਜਗ੍ਹਾ 'ਤੇ ਚਲੇ ਗਏ। ਮਾਫ ਕਰਨਾ ਜੀ, ਇਹ ਮੈਂ ਨਹੀਂ ਕਹਿੰਦਾ, ਇਹ Guru Nanak ਦੇਵ ਜੀ ਕਹਿ ਰਹੇ ਨੇ ਵੀ ਜੇਕਰ ਤੂੰ ਉਸ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲਏਗਾ, ਫਿਰ ਪਤਾ ਕੀ ਹੋਵੇਗਾ? ਮਾਫ ਕਰਨਾ ਜੀ, ਇਹ ਸਾਰਾ ਕੁਝ ਚਲਿਆ ਜਾਣਾ। ਜਿਹੜੇ Singh ਸ਼ਹੀਦ ਨੇ, ਜਿਹੜੇ ਇਹ ਡੇਰੇ ਨੇ, ਜਿਹੜੇ ਇਹ ਗੁਰੂ ਸਾਹਿਬਾਨਾਂ ਤੋਂ ਵੀ ਉੱਪਰ ਜਿਹੜਾ ਪ੍ਰਭੂ ਪਰਮਾਤਮਾ ਹੈ, ਰੱਬ ਹੈ, ਉਸ ਦੇ ਨਾਲ ਤੂੰ ਜੁੜ ਜਾਵੇਂਗਾ। ਰਵੇਗਾ ਕੀ ਪਿੱਛੇ ਐਂਡ ਵਿੱਚ? ਸਿਰਫ ਉਹ ਪ੍ਰਭੂ ਪਰਮਾਤਮਾ। ਗੁਰੂ ਮਹਾਰਾਜ ਕਹਿੰਦੇ ਨੇ ਪ੍ਰੀਤ ਲਾਉਣੀ ਆ ਤਾਂ ਸਿਰਫ ਇਸ ਪਰਮਾਤਮਾ ਨਾਲ ਲਾ, ਇਸ ਰੱਬ ਦੇ ਨਾਲ ਪ੍ਰੀਤ ਲਾ, ਠੀਕ ਹੈ। ਇਸ ਦੇ ਡੇਰੇ 'ਤੇ ਜਾ, ਇਸ ਦੇ ਦਰ 'ਤੇ ਜਾ, ਹੋਰਾਂ ਦੇ ਡੇਰਿਆਂ 'ਤੇ ਜਾਣ ਦੀ ਲੋੜ ਨਹੀਂ, ਕਿਉਂਕਿ ਉਹ ਸਾਰੇ ਰੱਬ ਤੋਂ ਹੀ ਮੰਗ ਕੇ ਤੈਨੂੰ ਦਿੰਦੇ ਨੇ। ਜੋ ਰੱਬ ਦੇ ਸਕਦਾ ਉਹ ਇਹ ਨਹੀਂ ਦੇ ਸਕਦੇ, ਠੀਕ ਹੈ। ਇਸ ਲਈ Guru Nanak ਦੇਵ ਜੀ ਮਹਾਰਾਜ ਆਪਣੇ ਮਨ ਨੂੰ ਗੱਲ ਕਰਕੇ ਸਮਝਾ ਰਹੇ ਨੇ। ਤੁਸੀਂ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਆਪਣੇ ਆਪ ਨੂੰ, ਕਿਉਂਕਿ Guru Nanak ਦੇਵ ਸਾਹਿਬ ਜੀ ਦਾ ਸ਼ਬਦ ਹੈ, ਜਿਹੜੇ ਗੁਰੂ ਸਾਹਿਬ ਦਾ, ਜਿਹੜੇ ਭਗਤ ਸਾਹਿਬਾਨ ਦਾ ਸ਼ਬਦ ਹੁੰਦਾ ਹੈ, ਕੋਸ਼ਿਸ਼ ਇਹ ਕਰਨੀ ਕਿ ਆਪਣੇ ਆਪ ਨੂੰ ਉਹਨਾਂ ਦੀ ਜਗ੍ਹਾ ਰੱਖ ਕੇ ਗੱਲ ਕਰੋ, ਠੀਕ ਹੈ ਜੀ। ਆਪਣੇ ਆਪ ਨੂੰ ਉਹਨਾਂ ਦੀ ਜਗ੍ਹਾ 'ਤੇ ਰੱਖ ਕੇ ਜਿਹੜੀ ਆ ਪ੍ਰਭੂ ਪਰਮਾਤਮਾ ਦੇ ਗੁਣ ਗਾਓ, ਬਾਣੀ ਪੜ੍ਹੋ, ਠੀਕ ਹੈ। ਜਦੋਂ ਮਹੱਲਾ ਤੀਜਾ ਆ ਜਾਂਦਾ, ਭਾਵ ਤੀਜੇ ਗੁਰੂ ਸਾਹਿਬਾਨ, ਇਹ ਸਮਝੋ ਵੀ ਤੁਸੀਂ ਗੁਰੂ ਅਮਰਦਾਸ ਸਾਹਿਬ ਜੀ ਦੇ ਨਾਲ ਬੈਠੇ ਹੋ ਜਾਂ ਤੁਸੀਂ ਗੁਰੂ ਅਮਰਦਾਸ ਸਾਹਿਬ ਜੀ ਦੇ ਅੰਸ਼ ਵੰਸ਼ ਹੋ, ਪੰਜਵੇਂ ਗੁਰੂ ਸਾਹਿਬਾਨ ਆ ਜਾਂਦੇ ਨੇ। ਆਪਣੇ ਆਪ ਨੂੰ ਮਹਿਸੂਸ ਕਰੋ ਕਿ ਤੁਸੀਂ ਉਹਨਾਂ ਨਾਲ ਹੋ, ਠੀਕ ਹੈ, ਜਾਂ ਉਹ ਤੁਹਾਨੂੰ ਪੜ੍ਹਾ ਰਹੇ ਨੇ ਜਾਂ ਤੁਸੀਂ ਖੁਦ ਉਹ ਬਣ ਕੇ ਪੜ੍ਹ ਰਹੇ ਹੋ, ਜਾਂ ਭਗਤ ਕਬੀਰ ਜੀ ਹੈ, ਬਾਬਾ ਫਰੀਦ ਜੀ ਹੈ, ਜੋ ਵੀ ਹੈ, ਤਾਂ ਉਹ ਚੀਜ਼ ਵਧੇਰੇ ਸਮਝ ਆਏਗੀ ਜੀ, ਸਮਝਣ ਦੇ ਵਿੱਚ ਬੜੀ ਸੌਖੀ ਮਿਲ ਜਾਂਦੀ ਹੈ, ਠੀਕ ਹੈ ਜੀ। ਇੱਥੇ Guru Nanak ਦੇਵ ਜੀ ਇਹੀ ਗੱਲ ਕਹਿੰਦੇ ਨੇ, ਮੰਨੈ ਜੇ ਮੰਨ ਲਵੇ Nanak, ਉਹ ਮੇਰਿਆ ਮਨਾ, ਜੇ ਉਸ ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਸਮਝ ਕੇ ਉਸ ਨੂੰ ਮੰਨ ਲਵੇਂਗਾ ਨਾ, ਤਾਂ ਫਿਰ ਦਰ ਬਦਰ ਤੈਨੂੰ ਮੰਗਣਾ ਨਹੀਂ ਪੈਣਾ, ਤੈਨੂੰ ਗੁਰਦੁਆਰੇ ਜਾ ਕੇ ਵੀ ਮੰਗਣ ਦੀ ਲੋੜ ਨਹੀਂ ਹੈ, ਠੀਕ ਹੈ। ਤੈਨੂੰ ਮੰਦਰ ਵਿੱਚ ਜਾ ਕੇ ਮੰਗਣ ਦੀ ਲੋੜ ਨਹੀਂ ਹੈ, ਤੈਨੂੰ ਮਸਜਿਦ ਵਿੱਚ ਜਾ ਕੇ ਮੰਗਣ ਦੀ ਲੋੜ ਨਹੀਂ ਹੈ, ਤੈਨੂੰ ਪੀਰਾਂ ਫਕੀਰਾਂ ਦੇ ਜਾ ਕੇ ਮੰਗਣ ਦੀ ਲੋੜ ਨਹੀਂ ਹੈ, ਤੈਨੂੰ ਡੇਰਿਆਂ 'ਤੇ ਜਾ ਕੇ ਮੰਗਣ ਦੀ ਲੋੜ ਨਹੀਂ ਹੈ। ਵੈਸੇ ਮੰਗਣਾ ਤਾਂ ਇੱਕੋ ਚੀਜ਼ ਚਾਹੀਦੀ ਸੀਗੀ ਜੀ, ਉਹ ਕਿਹੜੀ? ਮੰਗਣਾ, ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਪ੍ਰਭੂ ਪਰਮਾਤਮਾ ਦਾ ਜਸ ਉਸ ਰੱਬ 'ਤੇ ਮੰਗੋ, ਉਸ ਦੇ ਗੁਣ ਗਾਉਣ ਦੀ ਸਮਰੱਥਾ ਰੱਬ 'ਤੇ ਮੰਗੋ। ਕਹਿੰਦੇ ਦਾਤਾ ਉਹ ਨਾ ਮੰਗੀਐ ਫਿਰ ਮੰਗਣ ਜਾਈਏ। ਅਜਿਹੀ ਚੀਜ਼ ਕਦੇ ਨਾ ਮੰਗੋ ਜਿਹੜੀ ਦੁਬਾਰੇ ਮੰਗਣੀ ਪੈ ਜਾਵੇ।
ਕਿੰਨੀ ਵਾਰ ਮੰਗਦੇ ਹਾਂ, ਰੱਬਾ ਸਾਨੂੰ ਧੀ ਪੁੱਤਰ ਦੇ ਦੇ, ਫਿਰ ਮੰਗਣ ਚਲੇ ਜਾਂਦੇ ਹਾਂ, ਰੱਬਾ ਸਾਨੂੰ ਪਾਸ ਕਰ ਦੇ, ਫਿਰ ਮੰਗਣ ਚਲੇ ਜਾਂਦੇ ਹਾਂ। ਜੇ ਮੰਗਣਾ ਰੱਬ ਕੋਲੋਂ ਤਾਂ ਰੱਬ ਨੂੰ ਹੀ ਮੰਗ ਲਓ, ਸਭ ਕੁਝ ਮਿਲ ਜਾਣਾ। ਰੱਬ ਦਾ ਨਾਮ ਮੰਗ ਲਓ, ਸਭ ਕੁਝ ਮਿਲ ਜਾਣਾ। ਅਸਲ 'ਚ ਤਾਂ ਨਾ ਸਾਨੂੰ ਮੰਗਣਾ ਹੀ ਨਹੀਂ ਆਇਆ, ਇਸ ਲਈ ਅਸੀਂ ਇੱਕ ਥਾਂ ਤੋਂ ਦੂਸਰੀ ਥਾਂ ਭਟਕਦੇ ਫਿਰਦੇ ਹਾਂ। ਇਸ 'ਤੇ ਕਹਾਣੀ ਬੜੀ ਵਧੀਆ ਆਉਂਦੀ ਹੈ ਜੀ। ਮੈਂ ਕਹਾਣੀ ਸੁਣਾ ਦਿੰਦਾ ਤੁਹਾਨੂੰ। ਗੁਰੂ ਗੋਬਿੰਦ Singh ਜੀ ਵੇਲੇ ਦੀ ਕਹਾਣੀ ਹੈ ਜੀ। ਕਹਿੰਦੇ ਗੁਰੂ ਗੋਬਿੰਦ Singh ਜੀ ਦਾ ਇੱਕ ਸਿੱਖ ਹੋਇਆ ਕਰਦਾ ਸੀਗਾ। ਕਈ ਸਾਲ ਹੋ ਗਏ ਸੀਗੇ ਉਸ ਨੂੰ ਗੁਰੂ ਗੋਬਿੰਦ Singh ਜੀ ਨੂੰ ਪੱਖਾ ਝੱਲਦੇ ਨੂੰ। ਵਿਆਹ ਹੋਇਆ ਜੀ, ਵਿਆਹ ਹੋਏ ਨੂੰ ਕੁਝ ਸਾਲ ਹੋ ਗਏ ਤੇ ਕੀ ਹੋਇਆ ਕਿ ਕੋਈ ਘਰੇ ਨਿਆਣਾ ਨਹੀਂ ਹੋਇਆ ਜੀ, ਕੋਈ ਧੀ ਪੁੱਤ ਦੀ ਔਲਾਦ ਨਹੀਂ ਹੋਈ। ਬੜਾ ਜ਼ੋਰ ਲਾਇਆ ਤੇ ਉਹਦੀ ਘਰਵਾਲੀ ਨੇ ਵੀ ਬੜਾ ਕਿਹਾ ਵੀ ਘਰੇ ਧੀ ਪੁੱਤਰ ਨਹੀਂ ਹੈ, ਆਪਾਂ ਅਰਦਾਸ ਕਰਦੇ ਹਾਂ। ਅਰਦਾਸ ਕਰਦੇ ਹੁੰਦੇ ਸੀਗੇ ਜੀ। ਕੀ ਹੋਇਆ ਕਿ ਗਵਾਂਢਣਾਂ ਨੇ ਆ ਕੇ, ਜਿਵੇਂ ਬੁੜੀਆਂ ਇਕੱਠੀਆਂ ਹੁੰਦੀਆਂ, ਉਹਨਾਂ ਨੇ ਉਂਗਲ ਲਾਤੀ ਵੀ ਤੇਰਾ ਘਰ ਵਾਲਾ ਤਾਂ ਗੁਰੂ ਗੋਬਿੰਦ Singh ਮਹਾਰਾਜ ਦੇ ਪੱਖੇ ਝੱਲਦਾ, ਵੀ ਤੁਹਾਡੇ ਕੀ ਗੱਲ ਹੋ ਗਈ, ਧੀ ਪੁੱਤਰ ਹੀ ਨਹੀਂ ਹੋਇਆ, ਮੰਗਦਾ ਕਾਹਤੋਂ ਨਹੀਂ? ਠੀਕ ਹੈ ਜੀ। ਕੰਨ ਭਰਨੇ ਸ਼ੁਰੂ ਕਰ ਦਿੱਤੇ। ਘਰ ਵਾਲੀ ਨੇ ਰੋਜ਼ ਲੜਨਾ, ਗੁਰੂ ਸਾਹਿਬਾਨਾਂ ਕੋਲੋਂ ਮੰਗ, ਗੁਰੂ ਸਾਹਿਬਾਨਾਂ ਕੋਲੋਂ ਮੰਗ। ਉਹ ਪਿਆਰ ਨਾਲ ਭਰਿਆ ਹੋਇਆ ਸੀਗਾ ਜੀ। ਕੀ ਹੋਇਆ, ਡਰਦਾ ਡਰਦਾ ਇੱਕ ਦੋ ਵਾਰ ਮੰਗ ਵੀ ਲਿਆ, ਗੁਰੂ ਸਾਹਿਬਾਨ ਧੀ ਪੁੱਤਰ ਦੀ ਦਾਤ ਬਖਸ਼ ਦਿਓ। ਗੁਰੂ ਮਹਾਰਾਜ ਕਹਿੰਦੇ ਹਵਾ 'ਚ ਹੱਥ ਮਾਰਦੇ ਕਰਨ ਤੇ ਕਹਿਣ ਹਲੇ ਨਹੀਂ। ਚਲਿਆ ਜਾਂਦਾ ਸੀ, ਘਰੇ ਦੱਸਦਾ ਘਰ ਵਾਲੀ ਨੂੰ, ਕਹਿੰਦੇ ਗੁਰੂ ਮਹਾਰਾਜ ਕਹਿੰਦੇ ਹਲੇ ਨਹੀਂ। ਫਿਰ ਬੁੜੀਆਂ ਨੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਵੀ ਜੇ ਗੁਰੂ ਸਾਹਿਬਾਨ ਕੋਲੋਂ ਨਹੀਂ ਮੰਗਦੇ, ਆਪਾਂ ਡੇਰੇ ਚੱਲਦੇ ਹਾਂ, ਉੱਥੇ ਡੇਰਿਆਂ ਤੋਂ ਬਹੁਤਾਂ ਨੂੰ ਧੀਆਂ ਪੁੱਤਰਾਂ ਦੀ ਦਾਤ ਮਿਲੀ ਆ, ਇੱਦਾਂ ਉੱਦਾਂ। ਅਤੇ ਉਹਨੇ ਬੜੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਘਰ ਵਾਲੇ ਦੇ। ਉਹ ਕਹਿੰਦਾ ਭਗਵਾਨ ਨੇ, ਮੈਂ ਗੁਰੂ ਨੂੰ ਮੰਨਦਾ, ਮੈਂ ਡੇਰੇ ਨਹੀਂ ਜਾਣਾ, ਮੈਂ ਗੁਰੂ ਕੋਲੋਂ ਹੀ ਧੀ ਪੁੱਤ ਦੀ ਦਾਤ ਮੰਗੂੰਗਾ। ਗੁਰੂ ਸਾਹਿਬਾਨ ਕਹਿੰਦੇ ਹਲੇ ਨਹੀਂ, ਥੋੜ੍ਹਾ ਟਾਈਮ ਰੁਕ ਕੇ ਦੇਖ ਲੈਂਦੇ ਹਾਂ। ਉਹ ਰੋਜ਼ ਤੰਗ ਕਰਦੀ ਜੀ। ਕੁਝ ਕਹਿੰਦੇ ਦਿਨਾਂ ਬਾਅਦ ਫਿਰ ਗੁਰੂ ਸਾਹਿਬਾਨ ਕੋਲੇ ਅਰਦਾਸ ਕਰਦਾ, ਬੇਨਤੀ ਕਰਦਾ ਸਿੱਖ, ਗੁਰੂ ਸਾਹਿਬਾਨ ਜੀ ਮੈਂ ਤੁਹਾਡੀ ਸੇਵਾ ਕਰਦਾ ਪੱਖੇ ਦੀ, ਅਤੇ ਕੋਸ਼ਿਸ਼ ਕਰੋ, ਰਹਿਮਤ ਕਰੋ ਕਿ ਧੀ ਪੁੱਤਰ ਦੀ ਦਾਤ ਬਖਸ਼ ਦਿਓ। ਉਹ ਕਹਿੰਦਾ ਜੀ ਗੁਰੂ ਸਾਹਿਬਾਨ ਫਿਰ ਹਵਾ 'ਚ ਹੱਥ ਮਾਰ ਦਿੰਦੇ ਨੇ, ਕਹਿੰਦੇ ਹਲੇ ਨਹੀਂ, ਇੱਦਾਂ ਹੱਥ ਮਾਰ ਦਿੰਦੇ ਵੀ ਹਲੇ ਨਹੀਂ। ਥੋੜ੍ਹਾ ਜਿਹਾ ਨਿਰਾਸ਼ ਤਾਂ ਹੋ ਜਾਂਦਾ ਵੀ ਪਤਾ ਨਹੀਂ ਕੀ ਗੱਲ ਹੈ ਗੁਰੂ ਸਾਹਿਬਾਨ। ਉੱਧਰ ਜਿਹੜੀ ਘਰ ਵਾਲੀ ਸੀ ਜੀ, ਉਹ ਵੀ ਕਹਿੰਦੇ ਕੰਨ ਭਰਦੀ ਰਹੀ, ਗਵਾਂਢਣਾ ਕੰਨ ਭਰਦੀ ਰਹੀ ਵੀ ਗੁਰੂ ਸਮਰੱਥ ਨਹੀਂ ਹੈ, ਕਿ ਗੁਰੂ ਗੋਬਿੰਦ Singh ਜੀ ਮਹਾਰਾਜ ਸਮਰੱਥ ਨਹੀਂ ਹੈ। ਜੇ ਸਮਰੱਥ ਹੁੰਦੇ ਵੀ ਇੰਨੇ ਸਾਲ ਹੋ ਗਏ ਤੇਰਾ ਘਰ ਵਾਲਾ ਸੇਵਾ ਕਰਦਾ, ਕਿਤੇ ਇੱਕ ਪੁੱਤਰ ਨਹੀਂ ਸੀ ਦੇ ਸਕਦੇ।
ਕੀ ਇੱਕ ਪੁੱਤਰ ਨਹੀਂ ਸੀ ਦੇ ਸਕਦੇ? ਉਹਨੇ ਵੀ ਹੁਣ ਜਿਹੜਾ ਸ਼ੰਕਾ ਦਾ ਜਿਹੜਾ ਬੀਜ ਸੀਗਾ ਉਸ ਸੇਵਾਦਾਰ ਦੇ ਮਨ ਵਿੱਚ ਪਰੋ ਦਿੱਤਾ ਜੀ। ਸ਼ੰਕਾ ਦਾ ਬੀਜ ਉਸ ਸੇਵਾਦਾਰ ਦੇ ਮਨ ਵਿੱਚ ਆ ਗਿਆ ਤੇ ਬੜੀ ਉਹਨੂੰ ਕੋਸ਼ਿਸ਼ ਕੀਤੀ ਕਿ ਜਿਹੜੀਆਂ ਗਵਾਂਢਣਾਂ ਸੀ ਉਸ ਬੀਬੀ ਨੂੰ ਤੇ ਉਸ ਘਰ ਵਾਲੇ ਨੂੰ ਡੇਰੇ ਵਿੱਚ ਲੈ ਜਾਣ, ਤੇ ਉਸ ਘਰ ਵਾਲੀ ਨੇ ਵਾਰ-ਵਾਰ ਫਿਰ ਕਹਿਣਾ ਸ਼ੁਰੂ ਕਰਤਾ। ਉਹ ਕਹਿੰਦਾ, ਭਲੀਏ ਮਾਨਸੇ, ਮੈਂ ਇੱਕ ਵਾਰ ਫਿਰ ਗੁਰੂ ਸਾਹਿਬਾਨ ਤੋਂ ਪੁੱਛ ਲੈਂਦਾ, ਗੁਰੂ ਸਾਹਿਬਾਨ ਤੋਂ ਆਗਿਆ ਲੈ ਲੈਂਦਾ। ਤੇ ਇੱਕ ਦਿਨ ਹੀ ਆ ਕਰਕੇ ਫਿਰ ਗੁਰੂ ਕੋਲੇ ਅਰਦਾਸ ਕਰਦਾ ਜੀ। ਗੁਰੂ ਸਾਹਿਬਾਨ ਨੂੰ ਕਹਿੰਦਾ, ਮਹਾਰਾਜ ਇੰਨੇ ਸਾਲ ਹੋ ਗਏ ਤੁਹਾਡੀ ਸੇਵਾ ਕਰਦੇ ਨੂੰ, ਰਹਿਮਤ ਕਰ ਦਿਓ, ਪੁੱਤਰ ਦੀ ਦਾਤ ਬਖਸ਼ ਦਿਓ। ਗੁਰੂ ਸਾਹਿਬਾਨ ਫਿਰ ਤਾਂ ਉਹਨੂੰ ਦੇਖਦੇ ਆ ਤੇ ਕਹਿੰਦੇ ਹੱਥ ਮਾਰ ਦਿੰਦੇ ਆ, ਹਲੇ ਨਹੀਂ। ਹੁਣ ਕੀ ਹੁੰਦਾ ਜੀ, ਟੁੱਟ ਜਾਂਦਾ ਤੇ ਉਸ ਨੂੰ ਵੀ ਮਨ 'ਚ ਜਿਹੜਾ ਸ਼ੰਕਾ ਸੀ ਉਹ ਸ਼ੁਰੂ ਹੋ ਜਾਂਦਾ ਵੀ ਸ਼ਾਇਦ ਗੁਰੂ ਸਮਰੱਥ ਨਾ ਹੋਣ। ਤੇ ਕੀ ਕਰਦਾ, ਡੇਰੇ 'ਚ ਚਲਿਆ ਜਾਂਦਾ ਜੀ। ਡੇਰੇ 'ਚ ਜਾਂਦਾ, ਕਹਿੰਦੇ ਨੇ ਜੀ ਸਾਨੂੰ ਧੀ ਪੁੱਤਰ ਦੀ ਦਾਤ ਚਾਹੀਦੀ ਆ। ਬਾਬਾ ਕਹਿੰਦਾ ਹਾਂ ਹਾਂ ਕੋਈ ਗੱਲ ਨਹੀਂ, ਮਿਲ ਜੂ। ਕਹਿਣਗੇ ਜੀ ਠੀਕ ਹੈ। ਤੇ ਕੀ ਹੁੰਦਾ, ਕਹਿੰਦੇ ਜੀ ਸਾਲ ਪਿੱਛੋਂ ਧੀ ਪੁੱਤਰ ਦੀ ਦਾਤ ਮਿਲ ਜਾਂਦੀ ਆ। ਬੜੇ ਖੁਸ਼ ਹੁੰਦੇ ਆ। ਤੇ ਜਦੋਂ ਪਤਾ ਲੱਗਦਾ ਕਿ ਨਿਆਣਾ ਹੋ ਗਿਆ ਤੇ ਸਾਰੇ ਕਹਿੰਦੇ ਦੇਖਿਆ ਜੀ ਗੁਰੂ ਸਮਰੱਥ ਨਹੀਂ ਸੀ, ਇਹ ਬਾਬੇ ਨੇ ਧੀ ਪੁੱਤਰ ਦੀ ਦਾਤ ਦੇ ਦਿੱਤੀ। ਕਹਿੰਦੇ ਪੁੱਤ ਹੁੰਦਾ ਜੀ, ਮੁੰਡਾ ਹੋ ਜਾਂਦਾ ਤੇ ਬੜਾ ਖੁਸ਼ ਹੁੰਦਾ। ਹੁਣ ਮਨ ਉਸਦਾ ਵੀ ਗੁਰੂ ਕੋਲੋਂ ਟੁੱਟ ਜਾਂਦਾ ਜੀ। ਕਹਿੰਦੇ ਨੇ ਸੇਵਾ ਕਰਨੀ ਬੰਦ ਕਰਤੀ, ਉਹ ਬਾਬੇ ਦੇ ਡੇਰੇ ਵਿੱਚ ਜਾ ਕੇ ਸੇਵਾ ਕਰਨੀ ਸ਼ੁਰੂ ਕਰਤੀ। ਕੀ ਹੁੰਦਾ, ਹੌਲੀ ਹੌਲੀ ਜਿਹੜਾ ਗਾ ਬੱਚਾ ਵੱਡਾ ਹੁੰਦਾ ਜਾਂਦਾ ਤੇ ਕਹਿੰਦੇ ਜੀ ਇੰਨਾ ਕ੍ਰੋਧੀ, ਇੰਨਾ ਇਲਤੀ ਹੁੰਦਾ, ਭਾਂਡੇ ਭੰਨ, ਆਹ ਕਰ ਉਹ ਕਰ, ਬੜਾ ਤੰਗ ਕਰਦਾ ਜੀ, ਬਹੁਤ ਹੀ ਤੰਗ ਕਰਦਾ ਜੀ ਪਰਿਵਾਰ ਨੂੰ। ਦੋਨਾਂ ਦੇ ਨੱਕ ਵਿੱਚ ਦਮ ਕੀਤਾ ਹੋਇਆ ਹੁੰਦਾ ਜੀ। ਕੀ ਕਹਿੰਦੇ ਨੇ ਜੀ, ਜਿਉਂ-ਜਿਉਂ ਵੱਡਾ ਹੋਈ ਜਾਂਦਾ, ਇਲਤਾਂ ਸ਼ਰਾਰਤਾਂ ਵਧੀ ਜਾਂਦੀਆਂ, ਉਸਦੇ ਇੱਕ ਸ਼ੈਤਾਨ ਦਾ ਘਰ ਬਣ ਜਾਂਦਾ ਜੀ। ਤੇ ਸੁਣਿਆ ਹੈ ਜੀ ਕਹਾਣੀ ਦੇ ਵਿੱਚ ਕਿ ਜਦੋਂ 12-13 ਸਾਲ ਦਾ ਨਿਆਣਾ ਹੁੰਦਾ ਤੇ ਨਿਆਣੇ ਦੇ ਸਵਾਸ ਪੂਰੇ ਹੋ ਜਾਂਦੇ ਨੇ ਜੀ। ਨਿਆਣਾ ਜਦੋਂ ਮਰ ਜਾਂਦਾ ਹੈ ਤੇ ਕਹਿੰਦੇ ਨੇ ਚੱਕ ਕੇ ਉਹਨੂੰ ਬਾਬੇ ਕੋਲੇ ਲੈ ਕੇ ਜਾਂਦੇ ਨੇ। ਬਾਬਾ ਕਹਿੰਦਾ ਹੁਣ ਮੈਂ ਇਸ ਦਾ ਕੀ ਕਰਾਂ, ਜਿਹੜੇ ਸੀਗੇ ਪੂਰੇ ਹੋ ਗਏ ਜੀ। ਤੇ ਫਿਰ ਉਸ ਨੂੰ ਗੁਰੂ ਗੋਬਿੰਦ Singh ਦੀ ਯਾਦ ਆਉਂਦੀ ਹੈ ਕਿ ਸਭ ਤੋਂ ਵੱਡਾ ਜਿਹੜਾ ਹੈ ਉਹ ਗੁਰੂ ਗੋਬਿੰਦ Singh ਜੀ ਹੋਈ ਹੈ। ਤੇ ਕੀ ਕਰਦੇ ਨੇ ਜੀ, ਚੱਕ ਕੇ ਕਹਿੰਦੇ ਲੈ ਕੇ ਆਉਂਦੇ ਨੇ ਗੁਰੂ ਗੋਬਿੰਦ Singh ਜੀ ਮਹਾਰਾਜ ਦੇ ਦਰਬਾਰ 'ਤੇ। ਅਰਜ਼ੋਈ ਕਰਦਾ, ਗੁਰੂ ਜੀ ਤੁਸੀਂ ਸ਼ਾਇਦ ਨਹੀਂ ਜਾਣਦੇ ਹੋ, ਮੈਂ ਤੁਹਾਡੇ ਸੇਵਾ ਕੀਤੀ ਹੈ, ਮੈਂ ਪੱਖੀਆਂ ਝੱਲਦਾ ਸੀ। ਕਹਿੰਦੇ ਗੁਰੂ ਸਾਹਿਬਾਨ ਮੁਸਕਰਾ ਗਏ। ਸੇਵਾਦਾਰ ਨੂੰ ਕਹਿੰਦੇ ਮੈਂ ਆਪਣੇ ਸਿੱਖ ਨੂੰ ਕਿਵੇਂ ਨਹੀਂ ਪਛਾਣ ਸਕਦਾ, ਕੀ ਹੋਇਆ, ਕਾਹਤੋਂ ਆਇਆ ਇੱਥੇ? ਜਾਣੀ ਜਾਣ ਸਨ ਮਹਾਰਾਜ। ਕਹਿੰਦੇ ਨੇ ਜੀ ਕਹਿੰਦਾ ਜੀ ਤੁਹਾਡੇ ਕੋਲੋਂ ਪੁੱਤਰ ਦੀ ਦਾਤ ਮੰਗਦੇ ਸੀ, ਤੁਸੀਂ ਕਹਿੰਦੇ ਸੀ ਹਲੇ ਨਹੀਂ, ਹਲੇ ਨਹੀਂ, ਹਲੇ ਨਹੀਂ। ਕਹਿੰਦਾ ਮੈਂ ਧੀ ਪੁੱਤਰ ਦੇ ਲਈ ਮੰਗਣ ਦੇ ਲਈ ਡੇਰੇ 'ਤੇ ਗਿਆ, ਪੁੱਤਰ ਦੀ ਦਾਤ ਮਿਲੀ, ਪਰ ਸਾਨੂੰ ਤੰਗ ਬੜਾ ਕਰਦਾ ਸੀ। ਕਹਿੰਦੇ ਜਿਹੜੇ ਪਿਛਲੇ 10 ਸਾਲ ਸੀਗੇ ਸਾਨੂੰ ਪਤਾ ਵੀ ਅਸੀਂ ਕਿੱਦਾਂ ਕੱਢੇ ਆ, ਰੋਜ਼ ਲੜਾਈਆਂ, ਝਗੜੇ, ਭਾਂਡੇ ਭੰਨ, ਚੋਰੀ ਕਰ, ਆਹ ਕਰ, ਉਹ ਕਰ। ਹੁਣ ਬਾਬਾ ਜੀ ਇਹ ਪੂਰਾ ਹੋ ਗਿਆ, ਰਹਿਮਤ ਕਰ ਦਿਓ, ਇਸ ਨੂੰ ਜ਼ਿੰਦਗੀ ਬਖਸ਼ ਦਿਓ, ਜ਼ਿੰਦਗੀ ਬਖਸ਼ ਦਿਓ, ਇਸ ਨੂੰ ਜਿਉਂਦਾ ਕਰ ਦਿਓ। ਕਹਿੰਦੇ ਤੁਸੀਂ ਸਭ ਕੁਝ ਕਰਨ ਦੇ ਸਮਰੱਥ ਹੋ। ਗੁਰੂ ਸਾਹਿਬਾਨ ਜਾਣੀ ਜਾਣ ਸਨ ਜੀ। ਕਹਾਣੀ ਹੈ, ਪਤਾ ਨਹੀਂ ਕਿੰਨੀ ਕੁ ਸੱਚ ਹੈ ਕਿੰਨੀ ਕੁ ਨਹੀਂ। ਕਹਿੰਦੇ ਜੀ ਕੁਝ ਬੂੰਦਾਂ ਜਿਹੜੀਆਂ ਉਸਦੇ ਮੂੰਹ ਵਿੱਚ ਪਾਉਂਦੇ ਆ, ਮੁਖ ਵਿੱਚ, ਤੇ ਮੁੰਡਾ ਉੱਠ ਕੇ ਬੈਠ ਜਾਂਦਾ ਹੈ। ਤੇ ਗੁਰੂ ਸਾਹਿਬਾਨ ਕਹਿੰਦੇ ਨੇ ਦੱਸ ਵੀ ਭਲਿਆ ਕੌਣ ਹੈ ਤੂੰ, ਕੀ ਗੱਲ ਤੂੰ ਇੰਨਾ ਤੰਗ ਕਰਦਾ ਹੈ? ਕਹਿੰਦਾ ਜੀ ਉਸਦੇ ਵਿੱਚ ਰੂਹ ਬੋਲੀ ਜਿਹੜੀ ਸੀ, ਕਹਿੰਦਾ ਵੀ ਮੈਂ ਸ਼ੈਤਾਨ ਹਾਂ ਜੀ, ਮੈਂ ਸ਼ੈਤਾਨ ਹਾਂ। ਇਹਨਾਂ ਨੇ ਪਿਛਲੇ ਜਨਮ 'ਚ ਸ਼ਾਇਦ ਕੁਛ ਮੇਰਾ ਮਾੜਾ ਕੀਤਾ ਸੀ ਜਾਂ ਮੈਨੂੰ ਲੁੱਟਿਆ ਸੀਗਾ। ਮੈਂ ਪਹਿਲਾਂ ਭਗਤੀ ਕਰਦਾ ਹੁੰਦਾ ਸੀਗਾ, ਇਹਨਾਂ ਨੇ ਮੈਨੂੰ ਬੜਾ ਲੁੱਟਿਆ, ਬੜਾ ਤੰਗ ਕੀਤਾ ਇਹਨਾਂ ਨੇ ਮੈਨੂੰ, ਅਤੇ ਮੈਂ ਇੰਨਾ ਕੁ ਤੜਫ ਗਿਆ ਸੀ ਅਤੇ ਮੈਂ ਸੋਚਿਆ ਸੀ ਕਿ ਮੈਂ ਇਹਨਾਂ ਨੂੰ ਤੰਗ ਕਰੂੰਗਾ ਅਗਲੀ ਜ਼ਿੰਦਗੀ ਵਿੱਚ, ਠੀਕ ਹੈ ਜੀ। ਅਤੇ ਮੈਂ ਮਰਨ ਤੋਂ ਬਾਅਦ ਮੈਂ ਇਹੀ ਵੇਟ ਕਰਦਾ ਰਿਹਾ ਭੂਤ ਬਣ ਕੇ ਜਾਂ ਸ਼ੈਤਾਨ ਬਣ ਕੇ ਵੀ ਕਦੋਂ ਇਸ ਦੇ ਘਰ ਮੁੰਡਾ ਜਨਮ ਲਵੇ ਜਾਂ ਧੀ ਜਨਮ ਲਵੇ, ਅਤੇ ਮੈਂ ਸ਼ੈਤਾਨ ਬਣ ਕੇ ਇਹਨਾਂ ਦੀ ਕੁੱਖੋਂ ਜਨਮ ਲੈ ਕੇ ਅਤੇ ਇਹਨਾਂ ਦੇ ਨੱਕ ਵਿੱਚ ਦਮ ਕਰਾਂ। ਕਹਿੰਦਾ ਇਹ ਜੀ ਤੁਹਾਡੇ ਦਰ 'ਤੇ ਸੇਵਾ ਕਰਦਾ ਸੀ ਗੁਰੂ ਮਹਾਰਾਜ ਜੀ, ਤੁਹਾਡੇ ਦਰ 'ਤੇ ਸੇਵਾ ਕਰਦਾ ਸੀ ਅਤੇ ਤੁਸੀਂ ਬਚਾਇਆ ਹੋਇਆ ਸੀ ਇਸ ਨੂੰ। ਹੌਲੀ ਹੌਲੀ ਜਿਹੜੀ ਮੇਰੀ ਪਕੜ ਸੀ ਇਹਨਾਂ ਤੋਂ ਨਿਕਲਦੀ ਜਾਂਦੀ ਸੀ ਜੀ। ਇਹ ਤੁਹਾਡੇ ਕੋਲ ਕਈ ਵਾਰ ਆਇਆ ਵੀ ਸੀ ਵੀ ਮੈਨੂੰ ਧੀ ਪੁੱਤ ਦੀ ਦਾਤ ਮਿਲ ਜੇ, ਅਤੇ ਮੈਂ ਤਿਆਰ ਵੀ ਬੈਠਾ ਹੁੰਦਾ ਸੀ, ਮੈਂ ਰੈਡੀ ਹੁੰਦਾ ਸੀ। ਕਹਿੰਦੇ ਤੁਸੀਂ ਮੇਰੇ ਮੂੰਹ 'ਤੇ ਥੱਪੜ ਮਾਰ ਦਿੰਦੇ ਸੀ ਵੀ ਜਾ ਓਏ ਹਲੇ ਨਹੀਂ। ਕਹਿੰਦਾ ਫਿਰ ਆਇਆ ਤੁਹਾਡੇ ਕੋਲੇ, ਤੁਸੀਂ ਫਿਰ ਮੈਨੂੰ ਮਾਰਿਆ ਵੀ ਨਹੀਂ ਹਲੇ ਨਹੀਂ। ਕਹਿੰਦਾ ਫਿਰ ਆਇਆ ਤੁਹਾਡੇ ਕੋਲ ਮੰਗਣ, ਕਹਿੰਦਾ ਫਿਰ ਤੁਸੀਂ ਮੈਨੂੰ ਮਾਰਿਆ ਹਲੇ ਨਹੀਂ। ਕਹਿੰਦਾ ਮੇਰੀ ਪਕੜ ਘੱਟ ਹੁੰਦੀ ਜਾ ਰਹੀ ਸੀ। ਕਹਿੰਦਾ ਮੌਕਾ ਮਿਲ ਗਿਆ, ਕਿਸੇ ਪਖੰਡੀ ਕੋਲੇ ਚਲੇ ਗਏ, ਕਿਸੇ ਬਾਬੇ ਕੋਲ ਚਲੇ ਗਏ, ਮੈਂ ਤਾਂ ਤਿਆਰ ਹੀ ਬੈਠਾ ਸੀ ਕਹਿੰਦਾ ਇਹਨਾਂ ਦੀ ਕੁੱਖੋਂ ਜਨਮ ਲੈਣ ਲਈ, ਇਹਨਾਂ ਨੂੰ ਤੰਗ ਕਰਨ ਲਈ, ਅਤੇ ਜਨਮ ਲਿਆ। ਕਹਿੰਦਾ ਸ਼ਾਇਦ ਜੇ ਤੁਹਾਡੇ ਕੋਲ ਹੁੰਦੇ ਹੋਰ 2 ਸਾਲ 4 ਸਾਲ ਸ਼ਾਇਦ ਕਿਸੇ ਸੰਤ ਨੇ ਜਨਮ ਲੈ ਲੈਣਾ ਸੀ ਅਤੇ ਮੇਰਾ ਇਹਨਾਂ ਨਾਲੋਂ ਵਾਸਤਾ ਹੀ ਟੁੱਟ ਜਾਣਾ ਸੀ। ਪਰ ਕਹਿੰਦਾ ਮੈਂ ਇਹਨਾਂ ਕੋਲੋਂ ਲੈਣਾ ਹੀ ਆਪਣੇ ਬਦਲਾ ਸੀ ਪਿਛਲੇ ਜਨਮਾਂ ਦਾ। ਕਹਿ ਕੇ ਕਹਿੰਦੇ ਸੀ ਉਹ ਜਿਹੜੀ ਲਾਸ਼ ਸੀ ਜਿਹੜੀ ਉੱਠ ਕੇ ਬੈਠੀ ਸੀ ਦੁਬਾਰੇ ਕਹਿੰਦੇ ਮੋਈ ਹੋ ਗਈ, ਅਤੇ ਜਿਹੜਾ ਸਿੱਖ ਸੀਗਾ ਭਾਹਾਂ ਮਾਰ ਕੇ ਰੋਣ ਲੱਗ ਗਿਆ, ਗੁਰੂ ਸਾਹਿਬਾਨਾਂ ਦੇ ਚਰਨਾਂ 'ਚ ਡਿੱਗ ਪਿਆ। ਕਹਿੰਦਾ ਗੁਰੂ ਮਹਾਰਾਜ ਪਤਾ ਨਹੀਂ ਸੀ ਮੈਨੂੰ ਇਸ ਗੱਲ ਦਾ, ਤੁਸੀਂ ਜਾਣੀ ਜਾਣੋ, ਮਾਫ ਕਰ ਦਿਓ ਮੈਨੂੰ, ਮੈਨੂੰ ਨਹੀਂ ਸੀ ਪਤਾ ਤੁਸੀਂ ਕਹਿੰਦੇ ਸੀ ਹਾਲੇ ਨਹੀਂ, ਇਸ ਗੱਲੋਂ ਕਹਿੰਦੇ ਸੀ, ਇਸ ਲਈ ਮੈਂ ਕੁਝ ਹੋਰ ਹੀ ਸਮਝਿਆ, ਮੈਂ ਜਿਹੜਾ ਆਪਣਾ ਦੀਨ ਸੀ ਤੁਹਾਡੇ ਤੋਂ ਦੂਰ ਕਰ ਦਿੱਤਾ, ਮੈਂ ਇਹ ਸਮਝਿਆ ਵੀ ਸ਼ਾਇਦ ਤੁਸੀਂ ਸਮਰੱਥ ਨਹੀਂ ਹੋ। ਠੀਕ ਹੈ ਜੀ। ਇਸ ਲਈ ਕਈ ਵਾਰ ਜਦੋਂ ਆਪਾਂ ਗੁਰਦੁਆਰੇ ਜਾਂਦੇ ਹਾਂ ਜੀ, ਉਸ ਗੁਰੂ ਕੋਲੋਂ ਦਾਤਾਂ ਲੈਣ ਜਾਂਦੇ ਹਾਂ, ਠੀਕ ਹੈ ਜੀ, ਇਹ ਦਾਤਾਂ ਸਾਡੇ ਲਈ ਤਾਂ ਚੰਗੀਆਂ ਹੁੰਦੀਆਂ, ਕਈ ਵਾਰ ਅਸੀਂ ਚਾਹੁੰਦੇ ਹਾਂ ਸਾਡੇ ਧੀ ਪੁੱਤ ਹੋਵੇ ਜੀ, ਪਰ ਪਰਮਾਤਮਾ ਜਾਣਦਾ ਜੇ ਤੁਹਾਡੀ ਲਗਨ ਸੱਚੀ ਹੈ ਜੀ, ਤੁਹਾਡਾ ਪਿਆਰ ਸੱਚਾ ਹੈ, ਤਾਂ ਪਰਮਾਤਮਾ ਕਈ ਵਾਰ ਸ਼ੈਤਾਨਾਂ ਨੂੰ ਰੋਕ ਦਿੰਦਾ। ਕਹਿੰਦੇ ਹੁੰਦੇ ਦੇਰ ਆਏ ਪਰ ਦਰੁਸਤ ਆਏ। ਕਈ ਵਾਰ ਜਿਹੜੀਆਂ ਦਾਤਾਂ ਮਿਲਦੀਆਂ ਥੋੜ੍ਹੀ ਲੇਟ ਮਿਲ ਜਾਣਗੀਆਂ ਪਰ ਹੋਣਗੀਆਂ ਵਧੀਆ, ਜਿਸ ਨਾਲ ਸਾਰੀ ਜ਼ਿੰਦਗੀ ਤੁਸੀਂ ਸੁੱਖ ਮਾਣ ਸਕਦੇ ਹੋ ਜੀ। ਕਈ ਵਾਰ ਆਪਾਂ ਮਿਹਨਤ ਕਰਦੇ ਹਾਂ, ਆਪਾਂ ਕਹਿੰਦੇ ਮਿਹਨਤ ਦਾ ਫਲ ਨਹੀਂ ਮਿਲਿਆ। ਮਹਾਰਾਜ ਕਹਿੰਦੇ ਮਿਹਨਤ ਕਰੀ ਚੱਲ, ਫਲ ਦੀ ਇੱਛਾ ਨਾ ਕਰ, ਫਲ ਜਦੋਂ ਮਿਲਣਾ ਹੋ ਪਰਮਾਤਮਾ ਨੂੰ ਪਤਾ। ਜੇ ਕਈ ਵਾਰ ਪਹਿਲਾਂ ਮਿਲ ਜਾਏ, ਤੁਸੀਂ ਖੁਦ ਸੋਚ ਕੇ ਦੇਖ ਲਓ, ਜੇ ਆਪਣੇ ਕੋਲ ਜ਼ਮੀਨ ਜਾਇਦਾਦ ਪੈਸਾ ਪਹਿਲਾਂ ਹੋਵੇ ਤਾਂ ਆਪਾਂ ਕਿਹੜੀ ਹਉਮੈ ਵਿੱਚ ਪੈ ਸਕਦੇ ਹਾਂ ਜੀ। ਮੈਂ ਬਹੁਤ ਇਹੋ ਜਿਹੇ ਲੋਕਾਂ ਨੂੰ ਮਿਲਿਆ। ਇਨਸਾਨ ਨਾਲ ਕੁਝ ਸਮਾਂ ਪਹਿਲਾਂ ਹੀ ਗੱਲ ਹੋਈ ਸੀ ਜੀ, ਉਹ ਕਹਿੰਦਾ ਮੈਂ ਸ਼ੁਕਰਗੁਜ਼ਾਰ ਹਾਂ ਕਿ ਮੇਰੇ ਗਾਣੇ ਪਹਿਲਾਂ ਨਹੀਂ ਚੱਲੇ ਜਾਂ ਮੈਂ ਪਹਿਲਾਂ ਨਹੀਂ ਮਸ਼ਹੂਰ ਹੋਇਆ। ਜੇ ਮੈਂ ਪਹਿਲੇ ਗਾਣੇ 'ਚ ਜਾਂ ਦੂਜੇ ਗਾਣੇ 'ਚ ਮਸ਼ਹੂਰ ਹੋ ਜਾਂਦਾ, ਕਹਿੰਦਾ ਜੀ, ਤਾਂ ਸ਼ਾਇਦ ਮੇਰੇ 'ਚ ਹਉਮੈ ਬਾਹਲੀ ਆ ਜਾਣੀ ਸੀ। ਹੁਣ ਕਹਿੰਦਾ ਹੌਲੀ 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 ਲੋਕ ਮੈਨੂੰ ਜਾਣਨ ਲੱਗ ਗਏ, ਹੌਲੀ ਹੌਲੀ ਮੈਂ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਹਾਂ। ਇਸ ਲਈ ਕਈ ਵਾਰ ਜਿਹੜਾ ਸਮੇਂ 'ਤੇ ਚੀਜ਼ ਮਿਲਦੀ ਆ ਉਹ ਮਿੱਠੀ ਬੜੀ ਹੁੰਦੀ ਹੈ ਜੀ। ਕਾਹਲੀ ਨਾਲ ਲੈ ਤਾਂ ਪਹਿਲਾਂ ਲੈਂਦੇ ਹਾਂ ਜੀ, ਸਮੇਂ ਤੋਂ ਪਹਿਲਾਂ ਜਿਹੜੀ ਚੀਜ਼ ਹੁੰਦੀ ਆ, ਜਿਵੇਂ ਫਲ ਦੀ ਗੱਲ ਕਰ ਲਈਏ, ਜੇ ਆਪਾਂ ਘਰੇ ਦਰਖਤ ਲਾਇਆ ਹੈ ਜੀ, ਜੇ ਫਲ ਨੂੰ ਸਮੇਂ ਤੋਂ ਪਹਿਲਾਂ ਤੋੜ ਲਈਏ, ਜੇਕਰ ਕਿਸੇ ਪੱਕੇ ਹੋਏ ਫਲ ਨੂੰ ਉਸਦੇ ਪੱਕਣ ਦੇ ਸਮੇਂ ਤੋਂ ਪਹਿਲਾਂ ਤੋੜ ਲਈਏ ਤਾਂ ਉਹ ਕੱਚਾ ਅਤੇ ਬੇਸਵਾਦਾ ਹੋਵੇਗਾ ਜੀ। ਅਤੇ ਜਦੋਂ ਫਲ ਨੂੰ ਪੱਕ ਕੇ ਤਿਆਰ ਹੋ ਜਾਂਦਾ ਅਤੇ ਉਦੋਂ ਤੋੜੀਏ ਤਾਂ ਕਿੰਨਾ ਆਨੰਦ ਆਉਂਦਾ ਜੀ। ਜਿਹੜੀਆਂ ਦਾਤਾਂ ਨੇ ਜੋ ਪਰਮਾਤਮਾ ਕੋਲੋਂ ਲੈਣੀਆਂ ਨੇ, ਇਹ ਵੀ ਉਸ ਪਰਮਾਤਮਾ ਨੂੰ ਪਤਾ ਹੈ ਕਿ ਕਦੋਂ ਦੇਣੀਆਂ ਹੈ, ਕਿਹੜੇ ਵੇਲੇ ਦੇਣੀਆਂ ਹੈ ਜੀ। ਅਸੀਂ ਕਾਹਲੀ ਕਰਦੇ ਹਾਂ ਕਿ ਸਾਨੂੰ ਪਹਿਲਾਂ ਮਿਲ ਜਾਣ, ਪਹਿਲਾਂ ਮਿਲ ਜਾਣ ਜੀ। ਇਸ ਲਈ ਗੁਰੂ ਮਹਾਰਾਜ ਕਹਿੰਦੇ ਨੇ ਜੇਕਰ ਉਸ ਪਰਮਾਤਮਾ ਦੇ ਨਾਲ ਤੂੰ ਲੱਗਿਆ ਰਵੇਂਗਾ, ਪਰਮਾਤਮਾ ਦੇ ਨਾਲ ਸੁਰਤ ਜੋੜੀ ਰਵੇਂਗਾ ਤੇ ਪਰਮਾਤਮਾ 'ਚ ਯਕੀਨ ਕਰ ਲਏਗਾ, ਉਸਦੇ ਹੁਕਮ ਵਿੱਚ ਜਿਹੜਾ ਚੱਲਣਾ ਹੈ ਜੀ ਇਹੀ ਹੈ, ਉਸਦੀ ਰਜ਼ਾ ਵਿੱਚ ਚੱਲਣਾ ਜਿਹੜਾ ਇਹੀ ਹੈ, ਉਸਦੀ ਗੱਲ ਮੰਨਣੀ ਇਹੀ ਆ। ਜੇ ਗੱਲ ਮੰਨ ਲਵੇਂਗਾ ਤਾਂ ਤੂੰ ਥਾਂ ਥਾਂ 'ਤੇ, ਦਰ-ਬਦਰ 'ਤੇ, ਡੇਰਿਆਂ 'ਤੇ, ਹੋਰ ਗੁਰਦੁਆਰਿਆਂ 'ਚ, ਮੰਦਰਾਂ 'ਚ, ਮਸਜਿਦਾਂ 'ਚ ਮੰਗਣ ਜਾਣ ਦੀ ਤੈਨੂੰ ਲੋੜ ਨਹੀਂ ਹੈ ਜੀ। ਬਾਕੀ ਤੁਸੀਂ ਆਪਣੇ ਮਨ ਵਿੱਚ ਖੁਦ ਆਪ ਝਾਤੀ ਮਾਰਨੀ ਹੈ ਕਿ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਮੰਗਣ ਲਈ ਕਈ ਵਾਰ ਬਾਹਰ ਜਾਣ ਲਈ ਕਹਿ ਦਿੰਦੇ ਹਾਂ, ਕਿਸੇ ਡੇਰੇ ਵਿੱਚ ਜਾਂਦੇ ਹਾਂ, ਬਾਬਾ ਮੈਨੂੰ ਪਾਸ ਕਰਾ ਦੀਂ। ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਜੀ, ਜੇ ਮਿਹਨਤ ਕਰੋਗੇ, ਸਵਾਲ ਹੈ ਜੀ ਮਿਹਨਤ 'ਤੇ।
ਜੇ ਹੁਣ ਪੜ੍ਹਾਈ ਦੀ ਜਾਂ ਪਾਸ ਹੋਣ ਦੀ ਗੱਲ ਕਰ ਲਈ, ਇੱਕ ਸਿੱਧਾ ਸਵਾਲ ਹੈ ਜੀ, ਜੇਕਰ ਤੁਸੀਂ ਪੜ੍ਹੋਗੇ ਨਹੀਂ, ਕੀ ਤੁਸੀਂ ਪਾਸ ਹੋ ਜਾਓਗੇ? ਹੁਣ ਜੇਕਰ ਤੁਸੀਂ ਮੰਨ ਲਓ ਅੰਗਰੇਜ਼ੀ ਆਉਂਦੀ ਹੈ ਜੀ, ਤੁਹਾਨੂੰ ਮੈਂ ਕਹਿ ਦੇਵਾਂ ਜਾ ਕੇ ਤੁਸੀਂ ਫਾਰਸੀ ਦਾ ਪੇਪਰ ਦੇ ਦਿਓ, ਜਿੰਨੇ ਮਰਜ਼ੀ ਪਾਠ ਕਰਾ ਲਓ ਜੀ, ਜਿੰਨੀਆਂ ਮਰਜ਼ੀ ਅਰਦਾਸ ਬੇਨਤੀਆਂ ਕਰ ਲਓ, ਜੇ ਕਦੇ ਫਾਰਸੀ ਪੜ੍ਹੀ ਹੀ ਨਹੀਂ, ਸਮਝੀ ਹੀ ਨਹੀਂ, ਆਉਂਦੀ ਹੀ ਨਹੀਂ, ਤਾਂ ਪਾਸ ਨਹੀਂ ਹੋ ਸਕਦੇ ਜੀ। ਜੇਕਰ ਤੁਸੀਂ ਕਹਿੰਦੇ ਹੋ ਕਿਤੇ ਟਰੈਵਲ ਕਰਨ ਜਾਣਾ, ਬਾਹਰ ਜਾਣਾ, ਜੇ ਤੁਹਾਡੇ ਕੋਲ ਪਾਸਪੋਰਟ ਹੈ ਨਹੀਂ ਜਾਂ ਤੁਹਾਡੇ ਕੋਲ ਵੀਜ਼ਾ ਹੈ ਨਹੀਂ, ਤਾਂ ਤੁਸੀਂ ਉਹ ਕੰਟਰੀ ਘੁੰਮ ਨਹੀਂ ਸਕਦੇ ਜੀ। ਜਿੰਨਾ ਮਰਜ਼ੀ ਬੈਠ ਕੇ ਘਰੇ ਅਰਦਾਸਾਂ ਕਰ ਲਓ, ਬਾਬਾ ਮੈਂ ਅਮਰੀਕਾ ਜਾਣਾ, ਕੈਨੇਡਾ ਜਾਣਾ, ਲੰਡਨ ਜਾਣਾ, ਪਰ ਜੇ ਪਾਸਪੋਰਟ ਹੈ ਨਹੀਂ ਤੁਹਾਡੇ ਕੋਲ, ਵੀਜ਼ਾ ਹੈ ਨਹੀਂ ਤੁਹਾਡੇ ਕੋਲ, ਤਾਂ ਤੁਸੀਂ ਕਿਤੇ ਨਹੀਂ ਜਾ ਸਕਦੇ ਜੀ। ਘਾਲਣਾ ਤੁਹਾਨੂੰ ਆਪ ਹੀ ਘਾਲਣੀ ਪੈਣੀ ਹੈ। ਯਕੀਨ ਰੱਖੋ, ਮਿਹਨਤ ਕਰੋ, ਫਲ ਨਾ ਰੱਖੋ, ਫਲ ਦੀ ਆਸ ਨਾ ਰੱਖੋ ਜੀ। ਫਲ ਜਦੋਂ ਪੱਕ ਗਿਆ, ਉਸਨੇ ਆਪਣੇ ਆਪ ਹੀ ਤੁਹਾਡੀ ਝੋਲੀ 'ਚ ਪਾ ਦੇਣਾ ਜੀ, ਅਤੇ ਉਹ ਪੱਕਿਆ ਹੋਇਆ ਫਲ ਜਿਹੜਾ ਉਸਦੀ ਮਿਠਾਸ ਆ, ਉਹ ਬਹੁਤ ਸਮੇਂ ਤੱਕ ਰਹੇਗੀ ਜੀ। ਆਓ ਦੇਖਦੇ ਹਾਂ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਸਿੱਖਿਆ ਦਿੰਦੇ ਨੇ ਜੀ।